ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸਣ ਲੱਗੇ ਹਾਂ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਜਦੋਂ ਪੰਜ ਜਨਵਰੀ ਦੋ ਹਜ਼ਾਰ ਬਾਈ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਫਿਰੋਜ਼ਪੁਰ 'ਚ ਇੱਕ ਰੈਲੀ ਦੌਰਾਨ ਪਹੁੰਚੇ ਸਨ, ਤਾਂ ਉਹਨਾਂ ਨੂੰ ਰੋਡ ਦੇ ਉੱਤੇ ਜਿਸ ਤਰ੍ਹਾਂ ਰੋਕਿਆ ਗਿਆ ਸੀ ਜਾਂ ਫਿਰ ਉਸ ਨੂੰ ਲੈ ਕੇ ਜਿਸ ਤਰ੍ਹਾਂ ਮੌਸਮ ਨੂੰ ਲੈ ਕੇ ਜੋ ਕੁਝ ਗੱਲਾਂ ਬਾਤਾਂ ਸਾਹਮਣੇ ਆਈਆਂ ਸਨ, ਤਾਂ ਉਸ ਨੂੰ ਲੈ ਕੇ ਹੁਣ ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਜਿਸ ਤਰ੍ਹਾਂ ਉਸ ਵਕਤ ਕੁਝ ਅਣਪਛਾਤੇ ਲੋਕਾਂ ਦੇ ਉੱਤੇ ਜਿਹੜੀ ਕੁਲਗੜੀ ਥਾਣਾ ਸੀ ਉਹਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਸੀ, ਪਰ ਹੁਣ ਉਸ ਦੇ ਵਿੱਚ ਵਾਧਾ ਕਰਦੇ ਆ ਕਿਸਾਨਾਂ ਦੇ ਉੱਤੇ ਤਿੰਨ ਸੌ ਸੱਤ ਸਮੇਤ ਹੋਰ ਕਈ ਧਾਰਾਵਾਂ ਦੇ ਤਹਿਤ ਪੱਚੀ ਵਿਅਕਤੀਆਂ ਦੇ ਉੱਤੇ, ਪੱਚੀ ਕਿਸਾਨ ਜਥੇਬੰਦੀਆਂ ਦੇ ਵੱਖੋ ਵੱਖ ਕਿਸਾਨ ਆਗੂਆਂ ਦੇ ਉੱਤੇ ਪਰਚੇ ਦਰਜ ਕੀਤੇ ਗਏ ਨੇ, ਜਿਸ ਨੂੰ ਲੈ ਕੇ ਹੁਣ ਉਹਨਾਂ ਦੀ ਗ੍ਰਿਫਤਾਰੀ ਦੇ ਵਾਰੰਟ ਵੀ ਜਾਰੀ ਕਰ ਦਿੱਤੇ ਗਏ ਨੇ। ਜਿਸ ਨੂੰ ਲੈ ਕੇ ਹੁਣ ਸੁਰਜੀਤ ਸਿੰਘ ਫੂਲ ਨੇ ਪੰਜਾਬ ਸਰਕਾਰ ਨੂੰ, ਮਾਨ ਸਰਕਾਰ ਨੂੰ ਚੇਤਾਵਨੀ ਦਿੰਦਿਆਂ ਕਿਹਾ ਕਿ ਜੋ ਕੁਝ ਕੀਤਾ ਜਾ ਰਿਹਾ ਹੈ ਕੇਂਦਰ ਦੇ ਇਸ਼ਾਰੇ ਦੇ ਉੱਤੇ ਕੀਤਾ ਜਾ ਰਿਹਾ। ਹੋਰ ਕੀ ਕੁਝ ਕਿਹਾ, ਤੁਸੀਂ ਆਓ ਸੁਣੋ।
ਸਾਰੇ ਪੰਜਾਬ ਸਮੇਤ ਆਪ ਨੂੰ ਵੀ ਜਾਣਕਾਰੀ ਹੈ ਵੀ ਪੰਜ ਜਨਵਰੀ ਵੀਹ ਸੌ ਬਾਈ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਦੇ ਵਿੱਚ ਫਿਰੋਜ਼ਪੁਰ ਵਿਖੇ ਬੀਜੇਪੀ ਦੀ ਰੈਲੀ ਨੂੰ ਸੰਬੋਧਨ ਕਰਨ ਦਾ ਪ੍ਰੋਗਰਾਮ ਸੀ। ਸਾਰੀਆਂ ਹੀ ਪੰਜਾਬ ਦੀਆਂ ਸੰਘਰਸ਼ੀਲ ਜਥੇਬੰਦੀਆਂ ਨੇ ਇਹ ਫੈਸਲਾ ਕਰਕੇ ਕਿ ਉਹਨਾਂ ਨੇ ਜਿਹੜਾ ਕਿਸਾਨਾਂ ਨਾਲ ਵਾਅਦਾ ਕੀਤਾ ਸੀਗਾ ਘਰ ਵਾਪਸੀ ਮੌਕੇ, ਉਹ ਵਾਅਦਾ ਖਿਲਾਫੀ ਕੀਤੀ ਹੈ। ਕਿਸੇ ਵੀ ਮੰਗ ਤੇ ਉਹਨਾਂ ਨੇ ਉਸ ਤੋਂ ਬਾਅਦ ਆਵਾਜ਼ ਨਹੀਂ ਕੱਢੀ। ਸੋ ਉਹ ਪ੍ਰੋਟੈਸਟ ਵਜੋਂ ਸਾਰੀਆਂ ਸੰਘਰਸ਼ੀਲ ਜਥੇਬੰਦੀਆਂ ਵੱਲੋਂ ਥਾਂ ਥਾਂ ਤੇ ਸੜਕਾਂ ਤੇ ਇਕੱਠੇ ਹੋ ਕੇ ਉਹਨਾਂ ਦਾ ਸ਼ਾਂਤਮਈ ਪ੍ਰੋਟੈਸਟ ਕਰਨ ਦਾ ਪ੍ਰੋਗਰਾਮ ਸੀ। ਇਸੇ ਦੌਰਾਨ ਹੀ ਉਹਨਾਂ ਦਾ ਪਹਿਲਾ ਬਠਿੰਡਿਓਂ ਬਾਈ ਏਅਰ ਆਉਣ ਦਾ ਪ੍ਰੋਗਰਾਮ ਸੀ ਫਿਰੋਜ਼ਪੁਰ ਵਿਖੇ, ਪਰ ਉਹਨਾਂ ਨੇ ਅਚਾਨਕ ਆਪਣਾ ਜਿਹੜਾ ਬਾਈ ਏਅਰ ਵਾਲਾ ਰੂਟ ਬਦਲ ਕੇ ਬਾਈ ਰੋਡ ਕਰਤਾ, ਜਿਸ ਕਾਰਨ ਮੋਗਾ ਫਿਰੋਜ਼ਪੁਰ ਰੋਡ ਤੇ ਜੋ ਕਿਸਾਨਾਂ ਵੱਲੋਂ ਪ੍ਰੋਟੈਸਟ ਵਜੋਂ ਧਰਨਾ ਚੱਲ ਰਿਹਾ ਸੀ, ਉਹਦੇ ਵਿੱਚ ਉਹ ਕੋਈ ਜਾਣਕਾਰੀ ਨਹੀਂ ਸੀ, ਆਪਣੇ ਆਪ ਘਿਰ ਗਏ, ਕੋਈ ਵਿੱਚ ਵੀ ਨਹੀਂ ਗਏ। ਜਿੱਥੇ ਉਹ ਧਰਨਾ ਪ੍ਰੋਟੈਸਟ ਚੱਲ ਰਿਹਾ ਸੀਗਾ ਉਹ ਤੋਂ ਘੱਟੋ ਘੱਟ ਇੱਕ ਕਿਲੋਮੀਟਰ ਪਿੱਛੇ ਪਿਆਰਿਆਣਾ ਪਿੰਡ ਦਾ ਪੁਲ ਵੱਜਦਾ, ਉੱਥੇ ਉਹ ਕੁਛ ਮਿੰਟ ਰੁਕਣ ਤੋਂ ਬਾਅਦ, ਪੰਦਰਾਂ ਵੀਹ ਮਿੰਟ ਰੁਕਣ ਤੋਂ ਬਾਅਦ ਵਾਪਸ ਚਲੇ ਗਏ। ਬਠਿੰਡੇ ਆ ਕੇ ਉਹਨਾਂ ਨੇ ਬਿਆਨ ਦਿੱਤਾ ਬਈ ਮੇਰੀ ਮੈਂ ਮਸਾਂ ਜਾਨ ਬਚਾ ਕੇ ਉੱਥੋਂ ਮੁੜਿਆ ਆਪਣਾ ਰੈਲੀ ਚੋਂ, ਜਿਹਦੇ ਇਸ ਕਰਕੇ ਨਾਲ ਇਹ ਵੀ ਸੀਗਾ ਵੀ ਜਿਨ੍ਹਾਂ ਨੇ ਅੰਦੋਲਨਕਾਰੀ ਹੈ ਜਾਂ ਅਧਿਕਾਰੀ ਹੈ ਉਹਨਾਂ ਤੇ ਕਾਰਵਾਈ ਹੋਵੇ। ਪਰ ਉਸ ਸਮੇਂ ਦੇ ਮੁੱਖ ਮੰਤਰੀ ਚਰਨਜੀਤ ਚੰਨੀ ਜੀ ਨੇ ਉਸੇ ਮੌਕੇ ਸਾਫ਼ ਕਰਤਾ ਸੀਗਾ ਵੀ ਕੋਈ ਤੁਹਾਡੇ ਤੇ ਕਿਸੇ ਨੇ ਡਲਾ ਨਹੀਂ ਮਾਰਿਆ, ਫੁੱਲ ਵੀ ਨਹੀਂ ਮਾਰਿਆ, ਕੋਈ ਤੁਹਾਡੇ ਲਾਗੇ ਨਹੀਂ ਆਇਆ, ਇਸ ਕਰਕੇ ਵੀ ਅਸੀਂ ਕਾਰਵਾਈ ਕਿਹਦੇ ਤੇ ਕਰ ਦਈਏ, ਕਿਸੇ ਤੇ ਕਾਰਵਾਈ ਕਰਨ ਦੀ ਲੋੜ ਨਹੀਂ। ਪਰ ਉਹਨਾਂ ਨੇ ਪੰਜਾਬ ਸਰਕਾਰ ਦੀ ਪੁਲਿਸ ਨੇ ਉਸ ਮੌਕੇ ਸਿਰਫ ਅਣਪਛਾਤਿਆਂ ਤੇ ਇੱਕ ਸਿੰਪਲ ਐਫ ਆਈ ਆਰ ਥਾਣਾ ਕੁਲਗੜੀ ਜ਼ਿਲ੍ਹਾ ਫਿਰੋਜ਼ ਦੇ ਵਿੱਚ ਦਰਜ ਕਰਕੇ ਰੱਖ ਲਈ।
ਉਸ ਤੋਂ ਬਾਅਦ ਕੁਝ ਸਮੇਂ ਬਾਅਦ ਉਹਦੇ ਵਿੱਚ ਪੱਚੀ ਵਿਅਕਤੀ ਉਹਨਾਂ ਨੇ ਇੱਕ ਟ੍ਰੈਫਿਕ ਰੋਕਣ ਦੀ ਧਾਰਾ ਦੇ ਤਹਿਤ, ਛੋਟੀ ਧਾਰਾ ਦੇ ਤਹਿਤ ਥਾਣਾ ਕੁਲਗੜ੍ਹੀ ਦੇ ਵਿੱਚ ਪੱਚੀ ਆਗੂ, ਜਿਨ੍ਹਾਂ ਦੇ ਵਿੱਚ ਸਾਡਾ ਵੀਕੇਯੂ ਕ੍ਰਾਂਤੀਕਾਰੀ ਦਾ ਸੂਬਾ ਪ੍ਰਧਾਨ ਬਲਦੇਵ ਸਿੰਘ ਜੀਰਾ ਵੀ ਸ਼ਾਮਲ ਸੀਗਾ, ਉਹਨਾਂ ਨੂੰ ਨਾਮਜ਼ਦ ਕਰਤਾ ਛੋਟੀ ਸਿੰਪਲ ਧਾਰਾ ਦੇ ਤਹਿਤ। ਉਸ ਤੋਂ ਬਾਅਦ ਚਾਰ ਐ ਸਮਝ ਲਓ ਵੀਹ ਸੌ ਬਾਈ ਜਨਵਰੀ, ਹੁਣ ਵੀਹ ਸੌ ਪੱਚੀ ਆ ਗਈ, ਤਿੰਨ ਸਾਲ ਬੀਤ ਗਏ, ਕੋਈ ਉਹਦੇ ਤੇ ਕਾਰਵਾਈ ਨਹੀਂ ਹੋਈ। ਪਰ ਹੁਣ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਦਬਾਅ ਥੱਲੇ ਆ ਕੇ ਜਾਂ ਸੁਪਰੀਮ ਕੋਰਟ ਦੇ ਦਬਾਅ ਥੱਲੇ ਆ ਕੇ ਪੰਜਾਬ ਸਰਕਾਰ ਦੀ ਪੁਲਿਸ ਨੇ ਉਹਦੇ ਵਿੱਚ ਤਿੰਨ ਸੌ ਸੱਤ ਧਾਰਾ, ਇਰਾਦਾ ਕਤਲ ਦੀ ਧਾਰਾ ਜੋੜ ਕੇ ਉਹਨਾਂ ਆਗੂਆਂ ਦੇ ਜਿਹੜੇ ਪੱਚੀਆਂ ਤੇ ਉਹਨਾਂ ਨੇ ਨਾਮਜ਼ਦ ਕੀਤੇ ਸੀਗੇ, ਉਹਨਾਂ ਦੇ ਗ੍ਰਿਫਤਾਰੀ ਵਾਰੰਟ ਜਾਰੀ ਕਰਤੇ। ਸੋ ਇਸ ਕਰਕੇ ਅਸੀਂ ਦੋਨੇ ਫੋਰਮਾਂ ਵੱਲੋਂ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਜਿੰਨੀਆਂ ਵੀ ਸੰਘਰਸ਼ੀਲ ਜਥੇਬੰਦੀਆਂ ਉਹਦੇ ਵਿੱਚ ਸ਼ਾਮਲ ਸੀ, ਸਾਰੀਆਂ ਵੱਲੋਂ ਪੰਜਾਬ ਸਰਕਾਰ ਦੀ ਤੇ ਪੰਜਾਬ ਸਰਕਾਰ ਦੀ ਪੁਲਿਸ ਦੀ ਇਸ ਕਾਰਵਾਈ ਦੀ ਨਿਖੇਧੀ ਕਰਦੇ ਆ, ਕਿਉਂਕਿ ਤਿੰਨ ਸੌ ਸੱਤ ਧਾਰਾ ਉਦੋਂ ਲੱਗਦੀ ਹੁੰਦੀ ਹੈ ਜਦੋਂ ਕੋਈ ਕਿਸੇ ਦੇ ਸੱਟ ਵੱਜੀ ਹੋਵੇ, ਜਾਨਲੇਵਾ ਸੱਟ ਵੱਜੀ ਹੋਵੇ, ਕੋਈ ਉੱਥੇ ਟਕਰਾਅ ਨਹੀਂ ਹੋਇਆ। ਸੋ ਇਸ ਕਰਕੇ ਬਿਲਕੁਲ ਪੋਲੀਟੀਕਲ ਬੇਸ ਤੇ, ਕੋਈ ਇਹਦਾ ਲੀਗਲ ਬੇਸ ਹੈ ਨਹੀਂ। ਪੋਲੀਟੀਕਲ ਬੇਸ ਤੇ ਸੈਂਟਰ ਸਰਕਾਰ ਚਾਹੁੰਦੀ ਹੈ ਵੀ ਜਿਹੜੇ ਆਗੂ ਇਹ ਦਿੱਲੀ ਕਿਸਾਨ ਅੰਦੋਲਨ ਭਾਗ ਦੋ ਦੇ ਵਿੱਚ ਜੁਟੇ ਹੋਏ ਹੈ, ਇਹ ਅੰਦੋਲਨ ਰੋਜ਼ ਆਪਣੀਆਂ ਸਿਖਰਾਂ ਛੂਹ ਰਿਹਾ, ਵੀ ਉਹਨਾਂ ਨੂੰ ਉਲਝਾਇਆ ਜਾਵੇ ਕਿਸੇ ਲੋਟ, ਉਹ ਅੰਦੋਲਨ 'ਚ ਭਾਗ ਨਾ ਲੈ ਸਕਣ, ਸੈਂਟਰ ਸਰਕਾਰ ਦੀ ਨੀਤ ਹੈ। ਪਰ ਪੰਜਾਬ ਸਰਕਾਰ ਉਹਦਾ ਵਿਰੋਧ ਕਰਨ ਦੀ ਬਜਾਏ ਉਹਦੇ ਪਦ ਚਿੰਨ੍ਹਾਂ ਤੇ ਚੱਲਦੇ ਹੋਏ ਅੱਖਾਂ ਮੀਚ ਕੇ ਉਹ ਤਿੰਨ ਸੌ ਸੱਤ ਦਾ ਪਰਚਾ ਦਰਜ ਕਰਕੇ ਵਾਰੰਟ ਜਾਰੀ ਕਰ ਰਹੇ ਹੈ। ਅਸੀਂ ਅੱਜ ਦੀ ਪੀਸੀ 'ਚ ਕਹਿੰਦੇ ਆ ਵੀ ਪੰਜਾਬ ਸਰਕਾਰ ਤੇ ਪੰਜਾਬ ਦੀ ਪੁਲਿਸ ਸਾਡੇ ਆਗੂਆਂ ਤੋਂ ਆਪਣਾ ਹੱਥ ਹੈ, ਗ੍ਰਿਫਤਾਰੀ ਵਾਲਾ ਹੱਥ ਹੈ, ਪਿੱਛੇ ਰੱਖੇ, ਤੇ ਨਹੀਂ ਜੇ ਉਹ ਇੱਧਰ ਨੂੰ ਗ੍ਰਿਫਤਾਰੀਆਂ ਕਾਰੋਬਾਰ ਨੂੰ ਵਧਣਗੇ ਤਾਂ ਇਹਦਾ ਜਿਹੜਾ ਹੈਗਾ ਸਮੁੱਚੇ ਪੰਜਾਬ ਦੇ ਕਿਸਾਨਾਂ ਵੱਲੋਂ, ਜਥੇਬੰਦੀਆਂ ਵੱਲੋਂ ਡਟ ਕੇ ਵਿਰੋਧ ਕੀਤਾ ਜਾਊਗਾ।
ਤੁਹਾਨੂੰ ਦੱਸ ਦਈਏ ਕਿ ਇਸ ਤੋਂ ਇਲਾਵਾ ਵੀ ਗੰਗਾ ਨਗਰ ਯਾਨੀ ਕਿ ਰਾਜਸਥਾਨ ਦੇ ਵਿੱਚ ਵੀ ਕਿਸਾਨਾਂ ਦੇ ਵੱਲੋਂ ਜਦੋਂ ਨਹਿਰ ਦਾ ਪਾਣੀ ਚੋਰੀ ਹੁੰਦਾ ਤਾਂ ਉੱਥੇ ਵੀ ਜਦੋਂ ਕਿਸਾਨ ਯੂਨੀਅਨ ਦੇ ਲੋਕਾਂ ਦੇ ਵੱਲੋਂ ਰੋਕਿਆ ਜਾਂਦਾ ਤਾਂ ਉਹਨਾਂ ਦੇ ਉੱਤੇ ਵੀ ਸਰਕਾਰ ਦੇ ਵੱਲੋਂ ਪਰਚੇ ਦਰਜ ਕੀਤੇ ਗਏ ਨੇ, ਜਿਸ ਦੀ ਜਾਣਕਾਰੀ ਰਾਜਸਥਾਨ ਤੋਂ ਕਿਸਾਨ ਆਗੂ ਗੁਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਸ਼ੰਭੂ ਬਾਰਡਰ ਦੇ ਉੱਤੇ ਅੱਜ ਦਿੱਤੀ ਗਈ ਹੈ।
और जैसे फूल साहब ने बताया कि तीन साल पुराने केस में जहां की डेढ़ किलोमीटर तक कोई मौजूद नहीं था, उन पे तीन सौ सात लगाई गई। तो परसों ही गंगानगर के अंदर हमारी नहरों में पानी चोरी होता है, तो हमारी यूनियन के लोग जो रात को पानी चोरी रोकने जाते हैं, वहां भाजपा सरकार ने भी उनके ऊपर तीन सौ सात अटेम्प्ट टू मर्डर का केस दर्ज किया है। तो ये आवाज दबाने का काम सिर्फ पंजाब में नहीं, जहां जहां कोई भी संघर्षशील व्यक्ति अपनी आवाज उठा रहा है, सोयाबीन की लड़ाई मध्य प्रदेश में हुई, वहां पर भी उनके ऊपर सीधा अटेम्प्ट टू मर्डर के केस दर्ज किए जाते हैं। तो ये एक साइन है कि सरकारें किस तरह दबाना चाहती हैं। लेकिन अब जो किसान जत्थेबंदियों के जो हमारे लीडर साहिबान ने उसकी जो एकता की कोशिशें तेज की हैं, जिनके आपको नतीजे अब कुछ दिनों में दिखते चले जाएंगे, और ये जो चाहे वो नॉन पॉलिटिकल फोरम है या हमारा के एम एम फोरम है, यहां से जो तेज करने की घोषणा है इसको आंदोलन को, वो सरकार उसको लाइटली ना ले, केंद्र सरकार उसको लाइटली ना ले। अब कोई भी नुकसान भुगतने को तैयार है और इस संघर्ष को आगे बढ़ाया जाएगा हर स्टेट के अंदर।
ਹੁਣ ਵੇਖਣਾ ਹੋਵੇਗਾ ਕਿ ਪੰਜਾਬ ਸਰਕਾਰ ਦਾ ਇਸ ਮਸਲੇ ਨੂੰ ਲੈ ਕੇ ਕੀ ਪ੍ਰਤੀਕਰਮ ਸਾਹਮਣੇ ਆਉਂਦਾ ਹੈ, ਜੋ ਕੁਝ ਕਾਰਵਾਈ ਕੀਤੀ ਗਈ ਹੈ, ਕਿਉਂਕਿ ਉਸ ਵਕਤ ਪੰਜਾਬ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਸਨ, ਤਾਂ ਜਦੋਂ ਉਹਨਾਂ ਦਾ ਇਹ ਬਿਆਨ ਆਇਆ ਸੀ ਤਾਂ ਕਿ ਮੈਂ ਜਿੰਦਾ ਬਚ ਕੇ ਆ ਗਿਆ ਦੇਸ਼ ਦੇ ਪ੍ਰਧਾਨ ਮੰਤਰੀ ਦਾ, ਤਾਂ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਸਨ ਚਰਨਜੀਤ ਸਿੰਘ ਚੰਨੀ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ, ਤੁਹਾਡੇ ਨਾ ਤਾਂ ਕਿਸੇ ਨੇ ਰੋੜਾ ਮਾਰਿਆ, ਤੁਸੀਂ ਸੁਰੱਖਿਅਤ ਗਏ ਹੋ, ਤੁਸੀਂ ਸਿਆਸਤ ਨਾ ਕਰੋ। ਉਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਸਨ, ਜਿਸ ਤਰ੍ਹਾਂ ਬੀਜੇਪੀ ਨੇ ਪੰਜਾਬ ਸਰਕਾਰ ਨੂੰ ਘੇਰਿਆ ਸੀ। ਸੋ ਤੁਸੀਂ ਕਿਵੇਂ ਦੇਖਦੇ ਹੋ ਜੋ ਕੁਝ ਅੱਜ ਪ੍ਰੈਸ ਕਾਨਫਰੰਸ ਕਰਕੇ ਕਿਸਾਨਾਂ ਦੇ ਵੱਲੋਂ ਇਸ ਉੱਤੇ ਬਿਆਨ ਦਿੱਤਾ ਗਿਆ ਕਿ ਜਿਹੜੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਕਰ ਦਿੱਤੇ ਗਏ ਨੇ, ਉਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜੋ ਕੁਝ ਕੀਤਾ ਜਾ ਰਿਹਾ, ਇਸ ਦੇ ਉੱਤੇ ਕਿਹਾ ਜਾ ਰਿਹਾ ਕਿ ਕਿਸਾਨਾਂ ਦੇ ਵੱਲੋਂ ਕਿ ਇਹਨਾਂ ਦੇ ਉੱਤੇ ਕੇਂਦਰ ਦਾ ਦਬਾਅ ਹੈ। ਪਰ ਤੁਸੀਂ ਕੀ ਸੋਚਦੇ? ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।